ਆਪਣੇ ਕਰ ਰਹੇ ਆ ਮੈਚ ਦੀ ਤਿਆਰੀ, ਠੀਕ ਆ। ਇੱਧਰ ਵੀ ਬੈਠੇ ਆ। ਬਸ ਟੈਂਟ ਟੁੰਟ ਲੱਗ ਜਾਣਾ ਇੱਕ ਦੋ ਦਿਨਾਂ ਤੱਕ, ਠੀਕ ਆ ਜੀ। 29 ਤਰੀਕ ਹੋ ਗਈ ਆ। ਦੇਖੋ, ਨਰਾਗ ਲੱਗ ਗਿਆ। ਆਹ ਦੇਖੋ, ਇਹਦੇ ਕੀ ਕਰਦਾ ਹੈ। ਚੱਕ ਓਏ, ਅਨੁਰਾਗ ਮਾਰਦਾ, ਚੱਕ ਚੱਕ ਬੋਲਾਂ। ਉਹ ਲਿੱਬੂ ਭਾਈ ਬਾਲ ਕਰਾਉਂਦਾ। ਚੱਕ, ਇਹ ਪਾਸ ਹੋਊ ਬਾਬਾ ਮੈਚਾਂ ਚੋਂ। ਇਹ ਆ ਸਾਰਾ ਏਰੀਆ ਪੱਧਰਾ ਕਰਾਇਆ, ਠੀਕ ਹੈ ਜੀ। ਆ ਸਾਰੇ ਬੈਟ ਬੂਟ ਨਵੇਂ ਲਿਆਂਦੇ ਆ ਤੇ ਬੈਠੇ ਆ। ਉਸਤਾਦ ਦਿਖਾ ਲਈ ਬੈਟ,
ਉਹ ਭਰਾਵਾ।
ਬੈਟ ਦਿਖਾ ਲਈ। ਇਹ ਲਿਆਂਦੇ ਬੈਟ ਨਵੇਂ ਵੀਰੋ, ਠੀਕ ਹੈ। ਘੈਂਟ ਬੈਟ ਖੇਡਣ ਵਾਸਤੇ ਮੈਚ ਜਿਹੜਾ ਹੋਣਾ।
ਇਹਨੂੰ ਪੰਗੇ ਬੰਦਾ ਕਰ ਖੇਡੀਏ।
ਉਹ ਵੀ ਲਿਆਂਦੇ।
ਚੱਲ ਮੇਛੇ ਭਾਜੀ, ਆਪਾਂ ਤੋਂ ਇੱਕ ਸਾਈਡ।
ਪਿੱਚ ਵਧੀਆ ਤਿਆਰ ਕੀਤੀ ਸਾਰੀ।
ਠੀਕ ਆ ਨਾ, ਬਾਕੀ ਕਰ ਲਓ ਇਦਾਂ ਹੀ।
ਚੱਕ, ਨਰਾਗ ਮਾਰਦਾ, ਚੱਕ ਚੱਕ। ਇਹ ਬੰਦੇ ਕੁੱਟੂ ਲੱਗਦਾ ਮੈਚ ਦੇ ਵਿੱਚ, ਹਨਾ। ਸਾਰੇ ਨਵੇਂ ਲਿਆਂਦੇ ਬੈਟ ਵੀਰੋ, ਤਿਆਰੀ ਕਰ ਰਹੇ ਆ ਮੁੰਡੇ।
ਚੱਲ ਬੰਦੇ ਮੰਗ ਲਾ ਯਾਰ।
ਚੱਕ।
ਨਕਸ਼ਾ।